ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣਾ ਨਵਾਂ ਵਲੌਗ ਤੇ ਨਵਾਂ ਦਿਨ, ਤੇ ਦਿਨ ਬਹੁਤ ਖੂਬਸੂਰਤ ਹੈ, ਮੀਂਹ ਦਾ ਮੌਸਮ ਹੋਇਆ। ਤੇ ਅੱਜ ਅਸੀਂ ਚੱਲੇ ਆਂ malerkotla ਬਾਬਾ ਜੀ ਦੇ ਦਰਸ਼ਨਾਂ ਨੂੰ, ਨਾਲੇ ਉੱਥੇ ਜਗ੍ਹਾ ਦੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਤੇ ਉੱਥੇ ਦੇ ਇਤਿਹਾਸ ਬਾਰੇ ਵੀ ਜਾਣਾਂਗੇ ਕਿ ਕੀ ਇਤਿਹਾਸ ਆ। ਠੀਕ ਹੈ ਜੀ, ਨਾਲ ਆ ਮੇਰੇ ਸੱਤਾ ਤੇ ਆਪਣਾ ਜੀਤ। ਸੱਤਾ ਵਲੌਗ 'ਚ ਪਹਿਲੀ ਵਾਰੀ ਆਇਆ ਆਪਣੇ ਨਾਲ। ਬਹੁਤ ਇਹਦੀ ਸ਼ਿਕਾਇਤ ਸੀਗੀ ਵੀ ਹਾਂ ਵੀ ਮੇਰੇ ਨਾਲ ਨਹੀਂ ਵਲੌਗ, ਮੈਂ ਨਹੀਂ ਹੁੰਦਾ, ਮੈਂ ਨਹੀਂ ਹੁੰਦਾ। ਇਹ ਇੱਕ ਗੱਲ ਇਹ ਆ ਕਿ ਇਹ ਫਿਰ ਬਾਹਰ ਰਹਿੰਦਾ ਕਰਕੇ ਤੇ ਕਦੇ ਕਦੇ ਆਉਂਦਾ ਪਿੰਡ, ਤੇ ਫਿਰ ਇਸ ਕਰਕੇ ਰਹਿ ਜਾਂਦਾ ਕੰਮ, ਹਾਂ।
ਮਿਸ ਹੋ ਜਾਂਦੀ ਉਹ ਚੀਜ਼।
ਤੇ ਇਸ ਕਰਕੇ ਹੁਣ ਅੱਜ ਇਹਦੇ ਨਾਲ ਸਪੈਸ਼ਲੀ ਇਹਦੇ ਕਰਕੇ ਵਲੌਗ ਬਣਾਉਣ ਲੱਗੇ ਆ। ਲੈ ਵੀ ਸਾਨੂੰ ਲੱਗੀ ਸੀ ਭੁੱਖ, ਸੱਤਾ ਲਿਆ ਸਮੋਸੇ।
ਵਾਲਿਆਂ ਦੇ ਸਮੋਸੇ ਜੀ।
ਓਕੇ, ਹੁਣ ਇਹ ਖਾ ਕੇ ਤੇ ਅਸੀਂ ਤੁਰਦੇ ਆ।
ਐ ਬਣਾ ਐ ਬਣਾ।
ਸਹੀ ਆ, ਬਣ ਗਈ।
ਬਲੱਡ ਬਲੱਡ ਉੱਪਲ ਵਾਲਿਆਂ ਦਾ ਨਾ ਉੱਪਲ। ਓਏ ਹੋ ਗਿਆ ਉਧਰ।
ਬਾਬਾ ਹੈਦਰ ਸ਼ੇਖ ਸਦਰੁਦੀਨ ਸਦਰੇ ਜਹਾਂ, ਜਿਨ੍ਹਾਂ ਦੀ dargah shareef malerkotla ਵਿੱਚ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਰਿਆਸਤ ਸੀ ਇੱਕ malerkotla. ਦੋ ਨਗਰਾਂ ਨੂੰ ਮਿਲਾ ਕੇ ਮਲੇਰ ਤੇ ਕੋਟਲਾ, ਫੇਰ ਬਣਿਆ malerkotla, ਜੋ ਕਿ ਬਾਬਾ ਹੈਦਰ ਸ਼ੇਖ ਸਦਰੁਦੀਨ ਸਦਰੇ ਜਹਾਂ ਉਹਨਾਂ ਦੇ ਵੰਸ਼ਜਾਂ ਨੇ ਬਣਾਇਆ ਸੀ। ਗੁਰੂ ਸਾਹਿਬ ਵੱਲੋਂ ਵਰ ਵੀ ਮਿਲਿਆ ਸੀ ਇਸ ਨਗਰ ਨੂੰ ਕਿ ਇਹ ਨਗਰ ਹਮੇਸ਼ਾ ਹੀ ਅਮਨ ਸ਼ਾਂਤੀ ਨਾਲ ਵਸੂਗਾ, ਤੇ ਉਹ ਅਸੀਂ ਅੱਜ ਅੱਖੀਂ ਦੇਖ ਰਹੇ ਹਾਂ। ਅਫਗਾਨਿਸਤਾਨ ਦੇ ਸੂਬੇ ਖੁਰਾਸਾਨ ਦੇ ਇੱਕ ਕਸਬੇ ਦਰਬੰਦ, ਜਿੱਥੋਂ ਦੇ ਨੇ ਬਾਬਾ ਹੈਦਰ ਸ਼ੇਖ ਸਦਰੁਦੀਨ ਸਦਰੇ ਜਹਾਂ। ਬਾਬਾ ਜੀ ਆਪਣੇ ਗੁਰੂ ਦੇ ਹੁਕਮਾਂ ਤੇ ਚੱਲ ਕੇ ਚੌਦਾਂ ਸੌ ਉਣਹੱਤਰ ਨੂੰ ਸਤਲੁਜ ਦੇ ਕੰਢੇ ਭੂਮਸੀ ਦੇ ਇਲਾਕੇ 'ਚ ਇੱਕ ਝੌਂਪੜੀ ਬਣਾ ਕੇ ਰਹਿਣ ਲੱਗੇ, ਜਿਹੜੀ ਜਗ੍ਹਾ ਅੱਜ ਆਪਾਂ malerkotla ਦੇ ਨਾਮ ਤੋਂ ਜਾਣਦੇ ਹਾਂ। ਇੱਥੇ ਰਹਿ ਕੇ ਉਹਨਾਂ ਨੇ ਅੱਲਾ ਦੀ ਭਗਤੀ ਕੀਤੀ। ਉਹਨਾਂ ਦੇ ਕੌਤਕਾਂ ਨੂੰ ਦੇਖ ਕੇ ਉਹਨਾਂ ਦੀ ਮਹਿਮਾ ਪੂਰੇ ਇਲਾਕੇ ਦੇ ਵਿੱਚ ਹੋ ਗਈ। ਉਹਨਾਂ ਦਿਨਾਂ 'ਚ ਬਹਿਲੋਲ ਲੋਧੀ ਦਿੱਲੀ ਨੂੰ ਜਿੱਤਣਾ ਚਾਹੁੰਦਾ ਸੀ ਤੇ ਉਹ ਆਪਣੀ ਜਿੱਤ ਪੱਕੀ ਕਰਨ ਲਈ ਬਾਬਾ ਹੈਦਰ ਸ਼ੇਖ ਕੋਲ ਗਿਆ ਤੇ ਫਰਿਆਦ ਕੀਤੀ ਕਿ ਤੁਸੀਂ ਮੇਰੇ ਲਈ ਦੁਆ ਕਰੋ, ਜਿਨ੍ਹਾਂ ਦੀ ਦੁਆ ਸਦਕਾ ਬਹਿਲੋਲ ਲੋਧੀ ਜਿੱਤ ਗਿਆ ਤੇ ਇਸੇ ਖੁਸ਼ੀ ਦੇ ਵਿੱਚ ਉਸਨੇ ਆਪਣੀ ਧੀ ਦਾ ਵਿਆਹ ਜਿਹੜਾ ਉਹ ਬਾਬਾ ਜੀ ਦੇ ਨਾਲ ਕਰ ਦਿੱਤਾ।
ਪੰਦਰਾਂ ਸੌ ਪੰਦਰਾਂ 'ਚ ਬਾਬਾ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਮੰਨਿਆ ਜਾਂਦਾ ਜਿੱਥੇ ਉਹਨਾਂ ਦੀ dargah shareef ਹੈ, ਉੱਥੇ ਰਾਤੋਂ ਰਾਤ ਚਾਰ ਦੀਵਾਰੀ ਬਣ ਗਈ ਸੀ, ਜਿਹਦਾ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਕਿ ਉਹ ਕਿਸ ਨੇ ਬਣਵਾਈ ਹੈ ਤੇ ਕਿੱਦਾਂ ਤਿਆਰ ਹੋਈ ਹੈ। ਇਸ ਚਾਰ ਦੀਵਾਰੀ ਤੇ ਕੋਈ ਵੀ ਸੀਮੈਂਟ, ਰੇਤਾ, ਬਜਰੀ ਕੁਛ ਨਹੀਂ ਲੱਗਾ ਤੇ ਜਿਹੜਾ ਪੱਥਰ ਵਰਤਿਆ ਗਿਆ ਉਹ ਵੀ ਪੂਰੀ ਦੁਨੀਆ ਵਿੱਚ ਕਿਤੇ ਵੀ ਨਹੀਂ ਮਿਲਦਾ। ਛੇ ਸੌ ਸਾਲ ਪਹਿਲਾਂ ਬਣੀ ਇਹ ਦੀਵਾਰ ਅੱਜ ਵੀ ਇੱਥੇ ਉਸੇ ਤਰ੍ਹਾਂ ਹੈ। ਸੋ ਆਸ ਕਰਦੇ ਹਾਂ ਤੁਹਾਨੂੰ ਸਾਡੀ ਇਸ ਵੀਡੀਓ ਤੋਂ malerkotla ਦੇ ਇਤਿਹਾਸ ਬਾਰੇ ਜਾਣਕਾਰੀ ਮਿਲੀ ਹੋਊ। ਜੇ ਚੰਗਾ ਲੱਗਾ ਤਾਂ ਅੱਗੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ, ਰੱਬ ਰੱਖਾ, ਜਿਉਂਦੇ ਵਸਦੇ ਰਹੋ। ਤੇ ਅਖੀਰ ਵਿੱਚ ਇੱਕ ਬੇਨਤੀ ਮੈਂ ਇਹ ਵੀ ਕਰਨਾ ਚਾਹੂੰਗਾ ਸੇਵਾਦਾਰਾਂ ਨੂੰ, ਪ੍ਰਬੰਧਕਾਂ ਨੂੰ, ਕਿ ਉੱਥੇ ਸਫਾਈ ਦਾ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਐਡੇ ਪੀਰਾਂ ਦੀ ਦਰਗਾਹ ਏ ਅਤੇ ਸਾਨੂੰ ਸਫਾਈ ਦਾ ਖਿਆਲ ਰੱਖਣਾ ਚਾਹੀਦਾ। ਇਹ ਸੰਗਤ ਦੀ ਵੀ ਡਿਊਟੀ ਬਣਦੀ ਆ ਕਿ ਜੋ ਕੋਈ ਵੀ ਚੀਜ਼ ਆ ਇਹਨੂੰ ਉਹਨੂੰ ਇੱਧਰ ਉੱਧਰ ਨਾ ਸਿੱਟਿਆ ਜਾਵੇ ਅਤੇ ਆਪ ਵੀ ਖਿਆਲ ਰੱਖਿਆ ਜਾਵੇ। ਧੰਨਵਾਦ।